ਭਾਜੀ, ਮੇਰਾ ਹਿਸਾਬ ਕਰ ਦਿਓ, ਮੈਂ ਕੱਲ੍ਹ ਤੋਂ ਨਹੀਂ ਆਉਣਾ।
ਤੈਨੂੰ ਕੀ ਹੋ ਗਿਆ? ਹਿਸਾਬ ਕਰ ਦੋ। ਤੈਨੂੰ ਪਤਾ ਤੂੰ ਤੇ ਮੈਂ ਇੱਥੇ ਕੰਮ ਕਰਦੇ ਆ ਯਾਰ, ਹੋਰ ਕੋਈ ਮੁੰਡਾ ਵੀ ਹੈ ਨਹੀਂ।
ਤੇ ਭਾਜੀ, ਮੈਂ ਕੀ ਕਰਾਂ ਫਿਰ? ਤੁਸੀਂ ਮੈਨੂੰ ਖਰੀਦ ਥੋੜ੍ਹੀ ਲਿਆ ਵਾ।
ਐਵੇਂ ਕਿਵੇਂ ਤੂੰ ਚੱਲ ਜਾਏਂਗਾ ਯਾਰ ਕੰਮ ਛੱਡ ਕੇ? ਮੇਰਾ ਤਾਂ ਕੰਮ ਰੁਕ ਜੂਗਾ। ਬਾਵੇ।
ਹਾਂਜੀ ਵੀਰੇ।
ਯਾਰ, ਮੈਂ ਨਾ ਬੈਂਕ ਜਾ ਕੇ ਆਇਆ, ਟਾਈਮ ਹੁੰਦਾ ਫਿਰ ਬੈਂਕ ਨਾ ਬੰਦ ਹੋ ਜਾਏ।
ਠੀਕ ਹੈ ਵੀਰੇ।
ਐਂਟਰੀ ਪਾਉਣੀ।
ਹੋਰ ਸੁਰਿੰਦਰ ਵੀਰੇ, ਕੀ ਹਾਲ ਆ?
ਆਓ ਜੀ, ਬਜਾਜ ਸਾਹਿਬ, ਕੀ ਹਾਲ ਆ?
ਬਹੁਤ ਵਧੀਆ।
ਤੁਸੀਂ 5 ਮਿੰਟ ਬੈਠੋ, ਮੈਂ ਬੈਂਕ ਹੋ ਕੇ ਆ ਗਿਆ।
ਉਹ ਵੀਰੇ, ਮੈਂ ਤੁਹਾਨੂੰ ਸਪੈਸ਼ਲ ਮਿਲਣ ਆਇਆ ਯਾਰ।
ਵੀਰੇ, ਮੈਂ ਤੁਹਾਡਾ ਮਾਣ ਰੱਖਦਾ, ਤੁਸੀਂ 5 ਮਿੰਟ ਬੈਠੋ, ਬੈਂਕ ਬੰਦ ਹੋ ਜਾਣਾ। ਜੇ ਐਂਟਰੀ ਨਾ ਪਈ, ਮੇਰੀ ਕਿਸ਼ਤ ਬਾਉਂਸ ਹੋ ਜਾਣੀ ਯਾਰ। ਤੁਸੀਂ ਐਂ ਕਰੋ, ਬੈਠੋ 5 ਮਿੰਟ, ਨਾਲੇ ਮੈਂ ਤੁਹਾਡੇ ਵਾਸਤੇ ਕੁਝ ਖਾਣ ਪੀਣ ਨੂੰ ਲਿਆਂਦਾ।
ਠੀਕ ਹੈ ਵੀਰੇ, ਕੋਈ
ਬੈਠੋ, ਬੈਠੋ।
ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਪਾਣੀ ਪੀਓਗੇ ਵੀਰੇ?
ਨਹੀਂ ਵੀਰੇ।
ਲਓ ਜੀ ਬਜਾਜ ਸਾਹਿਬ, ਪਹਿਲਾਂ ਤਾਂ ਹੱਥ ਜੋੜ ਕੇ ਮਾਫੀ, ਕੰਮ ਥੋੜਾ ਜ਼ਰੂਰੀ ਸੀ ਬੈਂਕ ਵਾਲਾ।
ਕੋਈ ਗੱਲ ਨਹੀਂ ਵੀਰੇ, ਕੋਈ ਨਹੀਂ।
ਕਿਸ਼ਤ ਨਾ ਬਾਉਂਸ ਹੋ ਜਾਣੀ ਸੀ ਜੇ ਅੱਜ ਮੈਂ ਪੇਮੈਂਟ ਨਾ ਜਮ੍ਹਾਂ ਆ ਲੈ, ਮੈਂ ਤੁਹਾਡੇ ਫੇਵਰੇਟ ਲੈ ਕੇ ਆਇਆ, ਪਨੀਰ ਦੇ ਪਕੌੜੇ।
ਕੋਈ ਗੱਲ ਨਹੀਂ ਵੀਰੇ। ਵੀਰੇ, ਇਹਦੀ ਕੀ ਲੋੜ ਸੀ ਯਾਰ?
ਯਾਰ, ਲੋੜ ਕਿਉਂ ਨਹੀਂ ਸੀ, ਖਾਧੇ ਜਾਣੇ ਆ। ਬਾਵੇ, ਆ ਜਾ ਯਾਰ।
ਕੋਈ ਨਹੀਂ ਵੀਰੇ, ਤੁਸੀਂ ਖਾ ਲਓ।
ਓਏ ਨਹੀਂ, ਤੂੰ ਕੰਮ ਨਹੀਂ ਕਰਦਾ ਇੱਥੇ, ਤੂੰ ਮੇਰਾ ਛੋਟਾ ਭਰਾ ਵਾ। ਲੈ ਖਾ। ਉਹ ਹੋਰ ਦੁਕਾਨਦਾਰ ਵਿਤਕਰਾ ਕਰਦੇ ਹੋਣਗੇ, ਮੇਰੇ ਤੋਂ ਨਹੀਂ ਹੁੰਦਾ ਵਾ। ਫੜ ਖਾ। ਹੋਰ ਬਜਾਜ ਸਾਹਿਬ, ਕੰਮ ਕਿਵੇਂ ਚੱਲਦਾ?
ਬਹੁਤ ਵਧੀਆ ਵੀਰੇ।
ਲੈ ਗਲਾਸ ਵੀ ਲਿਆ ਯਾਰ ਬਾਵੇ, ਆਪਾਂ ਪਾਈਏ, ਕੋਲਡ ਡਰਿੰਕ ਪੀਨੇ ਆ। ਹੋਰ ਸੁਣਾ ਮਣੀ ਬਾਦਸ਼ਾਹ?
ਬਸ ਵੀਰੇ, ਮੈਂ ਆਇਆ ਸੀਗਾ ਤਾਂ ਮੈਂ ਕਿਹਾ ਚਲੋ ਮਿਲਦਾ ਜਾਵਾਂ ਤੁਹਾਨੂੰ।
ਵਧੀਆ ਕੀਤਾ ਵੀਰੇ, ਆਂਦੇ ਰਿਹਾ ਕਰੋ, ਮੈਨੂੰ ਵੀ ਖੁਸ਼ੀ ਹੁੰਦੀ ਹੈ।
ਵੀਰੇ ਯਾਰ, ਮੇਰੇ ਨਾ ਦੁਕਾਨ ਤੇ ਮੁੰਡੇ ਦੀ ਲੋੜ ਹੈਗੀ ਆ, ਜੇ ਕੋਈ ਮੁੰਡਾ ਹੋਵੇ ਦੱਸਣਾ ਯਾਰ।
ਅੱਛਾ। ਓ ਯਾਰ, ਮੁੰਡੇ ਤੈਨੂੰ ਪਤਾ ਬਾਈ ਬਹੁਤ ਔਖੇ ਲੱਭਦੇ ਆ। ਮੇਰੇ ਕੋਲ ਵੀ ਆ ਪੁਰਾਣਾ ਟਿਕਿਆ ਹੋਇਆ, ਟਿਕਿਆ ਹੋਇਆ, ਕੋਈ ਨਵਾਂ ਲੱਭਦਾ ਮੇਰਾ ਵੀ ਨੁਕਸਾਨ ਹੋਣਾ ਸੀ ਯਾਰ। ਚਲੋ ਕੋਈ ਨਹੀਂ, ਕੋਈ ਹੋਇਆ ਤਾਂ ਮੈਂ ਜ਼ਰੂਰ ਦੱਸੂਗਾ।
ਜੇ ਕੋਈ ਹੋਇਆ ਤੇ ਜ਼ਰੂਰ ਦੱਸਣਾ, ਠੀਕ ਹੈ ਵੀਰੇ?
ਜ਼ਰੂਰ।
ਓਕੇ ਵੀਰੇ।
ਹੋਰ ਸੇਵਾ?
ਬਸ ਫੇਰ ਆਵਾਂਗਾ ਵੀਰੇ।
ਚਲੋ ਠੀਕ ਹੈ ਬਾਈ।
ਓਕੇ ਜੀ।
ਦੋਸਤ ਆ ਬਾਈ ਮੇਰਾ ਬਚਪਨ ਦਾ, ਵਧੀਆ ਕੰਮ ਚੱਲਦਾ ਹੁੰਦਾ ਸੀ, ਪਤਾ ਨਹੀਂ ਕੀ ਹੋ ਗਿਆ, ਮੁੰਡਾ ਟਿਕਦਾ ਹੀ ਨਹੀਂ ਇਹਨਾਂ ਕੋਲ ਕੋਈ। ਆ ਚੱਲ ਸਾਂਭ ਦੇ ਮੇਰਾ ਭਰਾ। ਬਾਵੇ, ਚਲੀਏ ਫਿਰ, ਟਾਈਮ ਬੜਾ ਹੋ ਗਿਆ ਯਾਰ।
ਭਾਜੀ, ਮੇਰਾ ਹਿਸਾਬ ਕਰ ਦਿਓ, ਮੈਂ ਕੱਲ੍ਹ ਤੋਂ ਨਹੀਂ ਆਉਣਾ।
ਉਹ ਕੀ ਹੋ ਗਿਆ? ਮਜ਼ਾਕ ਕਰੀ ਜਾਂਦਾ, ਪਾਗਲ ਆ ਤੂੰ?
ਭਾਈ, ਮਜ਼ਾਕ ਨਹੀਂ ਕਰ ਰਿਹਾ।
ਹੋਇਆ ਕੀ ਆ?
ਬਸ ਭਾਜੀ, ਹਿਸਾਬ ਕਰ ਦਿਓ ਮੇਰਾ।
ਉਹ ਇੱਕਦਮ ਤੈਨੂੰ ਕੀ ਹੋ ਗਿਆ? ਹਿਸਾਬ ਕਰ ਦੋ। ਤੈਨੂੰ ਪਤਾ ਤੂੰ ਤੇ ਮੈਂ ਇੱਥੇ ਕੰਮ ਕਰਦੇ ਆ ਯਾਰ, ਹੋਰ ਕੋਈ ਮੁੰਡਾ ਵੀ ਹੈ ਨਹੀਂ।
ਤੇ ਭਾਜੀ, ਮੈਂ ਕੀ ਕਰਾਂ ਫਿਰ? ਤੁਸੀਂ ਮੈਨੂੰ ਖਰੀਦ ਥੋੜੀ ਲਿਆ ਵਾ, ਕੰਮ ਕਰਨਾ ਤੁਹਾਡੇ ਕੋਲ। ਨਹੀਂ ਕਰਨਾ ਮੈਂ ਕੰਮ।
ਯਾਰ ਕੋਈ ਗੱਲ ਤਾਂ ਹੋਈ ਹੋਣੀ ਆ, ਮੇਰੇ ਤੋਂ ਕੋਈ ਗਲਤੀ ਹੋਈ ਮੈਨੂੰ ਦੱਸ ਯਾਰ। ਐਵੇਂ ਕਿਵੇਂ ਤੂੰ ਚੱਲ ਜਾਏਗਾ ਯਾਰ ਕੰਮ ਛੱਡ ਕੇ? ਮੇਰਾ ਤਾਂ ਕੰਮ ਰੁਕ ਜੂਗਾ।
ਭਾਜੀ, ਹੋਰ ਮੈਨੂੰ ਨਹੀਂ ਪਤਾ, ਤੁਸੀਂ ਮੈਨੂੰ ਮੇਰੇ ਪੈਸੇ ਦੇ ਦਿਓ।
ਤੂੰ ਐਂ ਕਰੀ, ਤੂੰ ਅੱਜ ਦਾ ਦਿਨ ਸੋਚ ਲੈ, ਤੂੰ ਕੱਲ ਮੇਰੇ ਤੋਂ ਆ ਕੇ ਪੈਸੇ ਲੈ ਜਾਈਂ ਜਿਹੜੇ ਲੈਣੇ ਆ। ਚੰਗਾ ਭਲਾ ਤੂੰ ਹੈਗਾ ਯਾਰ, ਐਵੇਂ ਜਵਾਬ ਦੇ ਕੇ ਜਾਏਂਗਾ ਤੂੰ ਯਾਰ?
ਠੀਕ ਆ ਭਾਜੀ।
ਇਹਨੂੰ ਕੀ ਹੋ ਗਿਆ ਯਾਰ?
ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮੈਨੂੰ ਪਤਾ ਸੀ ਤੂੰ ਮੇਰੇ ਨਾਲ ਕੱਲ ਮਜ਼ਾਕ ਕਰਦਾ ਪਿਆ। ਭਰਾਵਾ, ਇਹੋ ਜਿਹਾ ਮਜ਼ਾਕ ਨਾ ਕਰਿਆ ਕਰ। ਮੈਨੂੰ ਹੌਲ ਪਈ ਜਾਂਦੇ ਆ, ਹੁਣ ਮੈਂ ਇਕੱਲਾ ਕਿਵੇਂ ਕੰਮ ਕਰੂੰਗਾ?
ਵੀਰੇ, ਮੈਨੂੰ ਮਾਫ ਕਰ ਦਿਓ।
ਮਾਫ ਕਰ ਦੋ? ਉਹ ਭਰਾਵਾ, ਇੰਨਾ ਕੁ ਮਜ਼ਾਕ ਚੱਲਦਾ ਹੈ। ਨਾਲੇ ਲੇਟ ਆਏ ਦੀ ਕਹਿ ਰਿਹਾ ਨਾ, ਲੇਟ ਤਾਂ ਤੂੰ ਅੱਗੇ ਵੀ ਆਨਾ।
ਨਹੀਂ ਵੀਰੇ, ਮੈਂ ਨਾ ਕਿਸੇ ਦੀਆਂ ਗੱਲਾਂ 'ਚ ਆ ਗਿਆ ਸੀ।
ਗੱਲਾਂ 'ਚ ਆ ਗਿਆ ਸੀ? ਕਿਹਦੀਆਂ ਗੱਲਾਂ 'ਚ ਆਇਆ ਸੀ?
ਉਹ ਭਾਜੀ, ਕੱਲ ਤੁਹਾਡਾ ਜਿਹੜਾ ਦੋਸਤ ਆਇਆ ਸੀ ਨਾ।
ਬਾਵੇ, ਕਿੰਨੇ ਸਾਲ ਹੋ ਗਏ ਵੀਰੇ ਤੈਨੂੰ ਕੰਮ ਕਰਦੇ ਇੱਥੇ?
3 ਸਾਲ ਹੋ ਗਏ।
ਕਿੰਨੀ ਤਨਖਾਹ ਹੈ ਵੀਰੇ ਤੇਰੀ?
12,000।
ਬਹੁਤ ਘੱਟ ਹੈ ਯਾਰ, ਤੂੰ ਵੀਰੇ ਨੂੰ ਕਹਿ ਤੇਰੀ ਤਨਖਾਹ ਵਧਾਣ ਯਾਰ, ਪੜ੍ਹਿਆ ਲਿਖਿਆ ਮੁੰਡਾ ਤੂੰ।
ਨਹੀਂ ਭਾਜੀ, ਮੇਰਾ ਗੁਜ਼ਾਰਾ ਹੋ ਜਾਂਦਾ 12,000 ਤੇ।
ਬਾਵੇ ਵੀਰੇ, ਮੇਰੀ ਟੋਏ ਦੀ ਦੁਕਾਨ ਹੈ, ਤੂੰ ਮੇਰੇ ਕੋਲ ਆ ਜਾ, ਮੈਂ ਤੈਨੂੰ 15,000 ਦੇ ਦੂੰਗਾ।
15,000?
ਹਾਂਜੀ, ਨਾਲੇ ਤੇਰੇ ਸਕੂਟਰ 'ਚ ਪੈਟਰੋਲ ਵੀ ਪਵਾ ਦਿਆ ਕਰੂੰਗਾ, ਖਾਣ ਪੀਣ ਦਾ ਖਰਚਾ ਵੀ ਦਊਂਗਾ ਤੈਨੂੰ।
ਪਰ ਫਿਰ ਮੈਂ ਵੀਰੇ ਨੂੰ ਕਿੱਦਾਂ ਜਵਾਬ ਦਊਂਗਾ?
ਇਹ ਵੀਰੇ ਤੂੰ ਸੋਚ ਕਿੱਦਾਂ ਜਵਾਬ ਦੇਣਾ ਹੈ। ਜਾਂ ਵੀਰੇ ਕੋਲ ਤਨਖਾਹ ਵਧਾ ਲੈ ਜਾਂ ਮੇਰੇ ਕੋਲ ਆ ਜਾ।
ਠੀਕ ਹੈ ਵੀਰੇ, ਕੋਈ ਨਹੀਂ, ਮੈਂ ਸੋਚਦਾ ਵਾਂ ਇਸ ਬਾਰੇ।
ਠੀਕ ਹੈ, ਵੀਰੇ ਨੂੰ ਨਾ ਦੱਸੀ ਮੈਂ ਤੈਨੂੰ ਕਿਹਾ ਸੀਗਾ।
ਹਾਂਜੀ, ਤੇ ਕੰਮ ਕਿੰਨਾ ਕੁ ਹੁੰਦਾ ਵਾ ਮਤਲਬ?
ਵੀਰੇ, ਮੇਰੀ ਇਸ ਤੋਂ ਛੋਟੀ ਦੁਕਾਨ ਹੈ, ਅੱਧਾ ਕੰਮ ਹੈ, ਬਹਿ ਕੇ ਹੀ ਕੰਮ ਕਰਨਾ ਹੈ, ਟੋਏ ਸ਼ੋਪ ਹੈ।
ਠੀਕ ਹੈ।
ਤੂੰ ਮੇਰਾ ਨੰਬਰ ਲੈ ਲੈ ਤੇ ਆ ਜੀ।
ਠੀਕ ਹੈ ਭਾਜੀ, ਤੁਸੀਂ ਨੰਬਰ ਦੇ ਦਿਓ। ਕੱਲ੍ਹ ਨੂੰ ਵੀਰੇ ਡਾਇਲ ਕਰ ਦਿਓ।
ਅੱਛਾ, ਤੇ ਫਿਰ ਤੈਨੂੰ ਕਿੱਦਾਂ ਪਤਾ ਲੱਗਿਆ?
ਭਾਜੀ, ਮੈਂ ਉੱਧਰ ਹੀ ਗਿਆ ਸੀਗਾ, ਤਾਂ ਹੀ ਲੇਟ ਹੋ ਗਿਆ।
ਬਾਵੇ, ਓ ਬਾਵੇ।
ਸਤਿ ਸ਼੍ਰੀ ਅਕਾਲ ਭਾਜੀ।
ਫੋਨ 'ਚ ਹੀ ਧਿਆਨ ਰਹਿੰਦਾ ਤੇਰਾ ਸਾਰਾ ਦਿਨ, ਕੰਮ ਕੁਮ ਨਹੀਂ ਕਰਨਾ ਤੂੰ?
ਭਾਜੀ, ਕਰਤੀ ਮੈਂ ਸਫਾਈ ਸਾਰੀ।
ਕਿੱਥੇ ਕਰਤੀ? ਇੰਨੀ ਤਾਂ ਮਿੱਟੀ ਜੰਮੀ ਵੀ ਸ਼ੀਸ਼ਿਆਂ ਤੇ, ਤੇਰਾ ਧਿਆਨ ਕਿੱਥੇ ਆ? ਜਦੋਂ ਵਿਹਲਾ ਹੋਣਾ ਸਫਾਈ ਕਰਿਆ ਕਰ। ਤੈਨੂੰ 15,000 ਰੁਪਇਆ ਮੈਂ ਐਵੇਂ ਨਹੀਂ ਦੇਣਾ। ਸਾਰੇ ਸ਼ੀਸ਼ੇ ਸਾਫ਼ ਕਰ। ਕੋਈ ਗਾਹਕ ਗੁੱਕ ਆਇਆ ਸੀ ਸਵੇਰ ਦਾ ਜਾਂ ਵਿਹਲਾ ਹੀ ਬੈਠਾ ਫੋਨ ਚਲਾਈ ਜਾਂਦਾ?
ਭਾਜੀ, ਗਾਹਕ ਤਾਂ ਨਹੀਂ ਆਇਆ ਕੋਈ।
ਕੰਮ ਕਰ ਫਿਰ। ਉਹ ਬਾਵੇ, ਦਿਖਦਾ ਨਹੀਂ ਤੈਨੂੰ? ਨੁਕਸਾਨ ਕਰੀ ਜਾਂਦਾ ਮੈਂ।
ਉਹ ਭਾਜੀ, ਪਰਸ ਹੀ ਹੈ, ਇਹਨੂੰ ਕਿਹੜਾ ਕੁਝ ਹੋਣਾ ਵਾ?
ਐਵੇਂ ਪਰਸੀ ਆ? ਚੁੱਕ ਉਹਨੂੰ। ਤੇਰਾ ਨਾ ਕੰਮ ਵੱਲ ਧਿਆਨ ਹੈ ਨਹੀਂਗਾ। ਕਰਨਾ ਕੰਮ ਕਰ, ਨਹੀਂ ਤੇ ਚੱਲ ਦਫਾ ਹੋ ਜਾ ਇੱਥੋਂ ਦੀ।
ਚੱਲ ਕੋਈ ਨਾ, ਤੈਨੂੰ ਇੰਨਾ ਤਾਂ ਪਤਾ ਲੱਗ ਗਿਆ ਕਿ ਕੌਣ ਚੰਗਾ ਤੇ ਕੌਣ ਇਦਾਂ ਸੋਚਦਾ।
ਭਾਜੀ, ਤਨਖਾਹ ਤਾਂ ਜ਼ਰੂਰ ਵੱਧ ਮਿਲ ਰਹੀ ਸੀ, ਪਰ ਤੁਹਾਡੇ ਵਰਗਾ ਵੱਡਾ ਭਰਾ ਤੇ ਪਿਆਰ ਨਹੀਂ ਮਿਲ ਰਿਹਾ ਸੀ ਭਾਜੀ।
ਬਾਵੇ, ਦੁਨੀਆ 'ਚ ਇਹੀ ਤਾਂ ਚੀਜ਼ਾਂ ਸਿੱਖਣ ਵਾਲੀਆਂ ਨੇ। ਮੈਂ ਤੈਨੂੰ ਕਦੇ EMPLOYEE ਸਮਝਿਆ ਹੀ ਨਹੀਂ। ਮੈਂ ਤਾਂ ਇਹ ਸਮਝਦਾ ਅਸੀਂ ਦੋ ਭਰਾ ਇਕੱਠੇ ਕੰਮ ਕਰਦੇ ਹਾਂ। ਦੇਖ ਬਾਈ, ਜਿੱਥੇ ਤੱਕ ਤਨਖਾਹ ਦੀ ਗੱਲ ਹੈ ਨਾ, ਜਿੰਨਾ ਮੇਰੇ ਤੋਂ ਸਰਦਾ ਮੈਂ ਓਨੇ ਤੈਨੂੰ ਦੇ ਦਿੰਦਾ। ਤੈਨੂੰ ਮਾੜੇ ਚੰਗੇ ਟਾਈਮ ਤੈਨੂੰ ਪੈਸਿਆਂ ਦੀ ਲੋੜ ਪੈਂਦੀ, ਉਹ ਵੀ ਮੈਂ ਤੈਨੂੰ ਦੇ ਦਿੰਦਾ। ਹੋਰ ਮੈਂ ਦੱਸ ਕੀ ਕਰਾਂ ਯਾਰ?
ਭਾਜੀ।
ਲੋਕੀ ਫੇਰ ਨਹੀਂ ਟਿਕਣ ਦਿੰਦੇ ਨਾ। ਹੁਣ ਦੇਖ, ਮੈਂ ਤਾਂ ਉਹਨੂੰ ਆਪਣਾ ਦੋਸਤ ਸਮਝਦਾ, ਉਹ ਮੈਨੂੰ ਮਿਲਣ ਆਇਆ, ਮੇਰੀ ਪਿੱਠ ਪਿੱਛੇ ਉਹ ਕੀ ਕਰਦਾ ਪਿਆ। ਪਤਾ ਲੱਗ ਗਿਆ ਉਹਨਾਂ ਕੋਲੇ ਬੰਦੇ ਕਿਉਂ ਨਹੀਂ ਟਿਕਦੇ।
ਹਾਂਜੀ ਭਾਜੀ, ਤੁਸੀਂ ਤਾਂ ਮੈਨੂੰ ਕਿੰਨੇ ਪਿਆਰ ਨਾਲ ਛੋਟਾ ਭਰਾ ਸਮਝ ਕੇ ਹੀ ਕੰਮ ਕਰਾਉਂਦੇ ਹੋ, ਪਰ ਉਹ ਤਾਂ ਜਾਂਦਿਆਂ ਸਾਰ ਹੀ ਬੋਲਣ ਲੱਗ ਗਏ ਭਾਜੀ।
ਦੇਖ ਬਾਈ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਤੈਨੂੰ ਵੀ ਨਹੀਂ ਕੁਛ ਕਹਿੰਦਾ। ਤੈਨੂੰ ਵੀ ਅਜੇ ਪਤਾ ਲੱਗ ਗਿਆ ਨਾ ਕਿ ਤੂੰ ਕਿੱਥੇ ਕੰਮ ਕਰਨਾ ਹੈ। ਹੂੰ? ਪੈਸਾ ਹਰ ਚੀਜ਼ ਨਹੀਂ ਹੁੰਦੀ, ਬੰਦੇ ਦੀ ਇੱਜ਼ਤ ਵੀ ਕੁਛ ਹੁੰਦੀ ਹੈ ਯਾਰ। ਜਿਹਦੀ ਬੰਦੇ ਦੀ ਸੈਲਫ ਰਿਸਪੈਕਟ ਹੀ ਨਾ ਹੋਵੇ, ਉਹ ਕੀ ਕਰੂਗਾ ਬਾਈ? ਨਾਲੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ ਨਾ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਮੈਨੂੰ ਤੇਰੇ ਨਾਲ ਕੋਈ ਰੋਸਾ ਨਹੀਂ, ਬਸ ਤੂੰ ਇੱਥੇ ਕੰਮ ਕਰ। ਇਹ ਤਾਂ ਸ਼ੁਕਰ ਆ ਤੈਨੂੰ ਛੇਤੀ ਅਕਲ ਆ ਗਈ, ਕਈਆਂ ਨੂੰ ਤਾਂ ਇੰਨਾ ਇੰਨਾ ਟਾਈਮ ਪਾ ਕੇ ਵੀ ਅਕਲ ਨਹੀਂ ਆਉਂਦੀ। ਨਾਲੇ ਯਾਰੀ ਦੋਸਤੀ ਦੇ ਵਿੱਚ ਪਿੱਠ ਪਿੱਛੇ ਵਾਰ ਨਹੀਂ ਕਰੀਦੇ। ਤੇਰੇ ਕਰਕੇ ਮੈਨੂੰ ਵੀ ਪਤਾ ਲੱਗ ਗਿਆ ਕਿ ਅਸਲੀ ਦੋਸਤ ਕੌਣ ਹੁੰਦਾ। ਆਪਾਂ ਐਵੇਂ ਸਾਰਿਆਂ 'ਤੇ ਵਿਸ਼ਵਾਸ ਕਰ ਲੈਂਦੇ ਹਾਂ।
ਵੀਰੇ, ਤਾਂ ਹੀ ਤਾਂ ਮੈਂ ਤੁਹਾਡੇ ਤੋਂ ਮਾਫੀ ਮੰਗ ਰਿਹਾ ਕਿ ਤੁਸੀਂ ਮੇਰਾ ਕਿੰਨਾ ਕਰਦੇ ਹੋ, ਤਨਖਾਹ ਤੋਂ ਇਲਾਵਾ ਮੇਰਾ ਕਿੰਨਾ ਕਰਦੇ ਹੋ। ਮੈਂ ਉਹ ਚੀਜ਼ਾਂ ਭੁੱਲ ਗਿਆ ਸੀ। ਥੋੜ੍ਹੇ ਜਿਹੇ ਪੈਸੇ ਦੇ ਲਾਲਚ ਪਿੱਛੇ ਬਹੁਤ ਵੱਡੀ ਗਲਤੀ ਕਰਨ ਜਾ ਰਿਹਾ ਸੀ ਵੀਰੇ। ਤਾਂ ਵੀਰੇ, ਮੈਂ ਅੱਗੇ ਤੋਂ ਇੱਦਾਂ ਨਹੀਂ ਕਰੂੰਗਾ। ਚਾਹੇ ਮੈਨੂੰ ਤਨਖਾਹ ਜਿੰਨੀ ਮਰਜ਼ੀ ਦੇ ਦਿਓ, ਚਾਹੇ ਹੋਰ ਘੱਟ ਦੇ ਦਿਓ, ਪਰ ਮੈਂ ਕੰਮ ਤੁਹਾਡੇ ਕੋਲ ਹੀ ਕਰੂੰਗਾ ਵੀਰੇ।
ਚੱਲ ਕੋਈ ਕੰਮ ਕਰੀਦਾ ਹੁੰਦਾ, ਇੰਨਾ ਕੰਨਾਂ ਦੇ ਕੱਚੇ ਨਹੀਂ ਹੋਈਦਾ ਹੁੰਦਾ ਕਿ ਇੱਕ ਮਿੰਟ 'ਚ ਡਿਸੀਜਨ ਲੈ ਲਈਏ। ਹੂੰ, ਕੋਈ ਤੂੰ ਵੀ ਇਸ ਗੱਲ ਨੂੰ ਭੁੱਲ ਜਾ, ਮੈਂ ਵੀ ਭੁੱਲ ਜਾਂਦਾ।
ਠੀਕ ਆ ਵੀਰੇ।